ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਮਹਾਰਾਜ ਸੱਤ ਸੌ ਤਰਾਨਵੇਂ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਸੂਹੀ ਕਬੀਰ ਜੀਉ ਲਲਿਤ ॥ ਥਾਕੇ ਨੈਣ ਸਰਬਨ ਸੁਨ ਥਾਕੈ, ਥਾਕੀ ਸੁੰਦਰ ਕਾਇਆ। ਆਖਰੀ ਵਕਤ ਜਦੋਂ ਆਉਂਦਾ ਹੈ, ਥਾਕੇ ਨੈਣ, ਅੱਖਾਂ ਥੱਕ ਜਾਂਦੀਆਂ ਦੇਖ ਦੇਖ ਕੇ, ਦਿਖਣਾ ਹੀ ਬੰਦ ਹੋ ਜਾਂਦਾ। ਜਿਹੜੀਆਂ ਅੱਖਾਂ ਇੱਕ ਸਕਿੰਟ ਵੀ ਸਾਨੂੰ ਚੈਨ ਨਹੀਂ ਕਰਨ ਦਿੰਦੀਆਂ, ਕਿਤੇ ਮਾੜਾ ਜਿਹਾ ਖੜਕਾ ਹੁੰਦਾ ਜਦੇ ਉਧਰ ਨੂੰ ਦੇਖਣ ਭੱਜਦੇ, ਅੱਖਾਂ ਰੁਕਦੀਆਂ ਨਹੀਂ। ਉਹ ਅੱਖਾਂ ਹੁਣ ਥੱਕ ਗਈਆਂ, ਦਿਖਦਾ ਹੀ ਨਹੀਂ। ਥਾਕੇ ਨੈਣ ਸਰਬਣ ਸੁਣ ਥਾਕੈ, ਜਿਹੜੇ ਕੰਨ ਸੀ ਉਹ ਵੀ ਸੁਣ ਸੁਣ ਕੇ ਥੱਕ ਗਏ। ਕੰਨਾਂ ਤੋਂ ਸੁਣਨਾ ਵੀ ਬੰਦ ਹੋ ਜਾਂਦਾ, ਨਾ ਅੱਖਾਂ ਤੋਂ ਦਿਖਦਾ ਹੈ, ਨਾ ਕੰਨਾਂ ਤੋਂ ਸੁਣਦਾ। ਕੰਨਾਂ ਨੂੰ ਵੀ ਹਰ ਵਕਤ ਇਹ ਰਹਿੰਦਾ ਮੈਂ ਕਿ ਕਿਹੜੀ ਨਵੀਂ ਗੱਲ ਸੁਣਾਂ, ਅੱਖਾਂ ਨੂੰ ਰਹਿੰਦਾ ਮੈਂ ਕੀ ਕੁਛ ਦੇਖਾਂ। ਨਾ ਅੱਖਾਂ ਟਿਕਣ ਦਿੰਦੀਆਂ, ਨਾ ਕੰਨ ਟਿਕਣ ਦਿੰਦੇ। ਸਾਰੀ ਜ਼ਿੰਦਗੀ ਭਜਾ ਭਜਾ ਕੇ ਲੰਘ ਜਾਂਦੀ ਹੈ। ਹੁਣ ਆਖਰੀ ਵਕਤ ਹੀ ਆ ਕੇ ਥੱਕ ਗਏ, ਅੱਖਾਂ ਵੀ ਥੱਕ ਗਈਆਂ, ਕੰਨ ਵੀ ਥੱਕ ਗਏ। ਥਾਕੀ ਸੁੰਦਰ ਕਾਇਆ, ਇਹ ਜਿਹੜੀ ਕਾਇਆ ਸੀ ਨਾ, ਦੇਹ ਸੀ, ਇਹ ਵੀ ਥੱਕ ਗਈ, ਹੁਣ ਉੱਠਿਆ ਹੀ ਨਹੀਂ ਜਾਂਦਾ, ਹੁਣ ਸਰੀਰ ਵੀ ਜਵਾਬ ਦੇ ਗਿਆ। ਦਿਲ ਕਰਦਾ ਕਿਤੇ ਜਾਣ ਨੂੰ, ਲੇਕਿਨ ਉਹ ਜਾਇਆ ਹੀ ਨਹੀਂ ਜਾਂਦਾ, ਥੱਕ ਚੁੱਕਿਆ ਸਾਰਾ। ਅੱਖਾਂ ਵੀ ਥੱਕ ਗਈਆਂ, ਕੰਨ ਵੀ ਥੱਕ ਗਏ, ਇਹ ਦੇਹ ਵੀ ਥੱਕ ਗਈ, ਕਾਇਆ ਵੀ ਥੱਕ ਚੁੱਕੀ ਹੈ।
ਥਾਕੇ ਨੈਣ ਸਰਬਣ ਸੁਣ ਥਾਕੇ ਥਾਕੀ ਸੁੰਦਰ ਕਾਇਆ, ਜਰਾ ਹਾਕ ਕੀ ਸਭ ਮਤ ਥਾਕੀ। ਕਹਿੰਦੇ ਜਿਹੜੀ ਮੱਤ ਸੀ, ਅਕਲ ਵੀ ਥੱਕ ਗਈ। ਏਕ ਨਾ ਥਾਕਸ ਮਾਇਆ, ਹਾਲੇ ਮਾਇਆ ਨਹੀਂ ਥੱਕੀ। ਮਾਇਆ ਨੂੰ ਹਾਲੇ ਮੰਜੇ ਪਰ ਬੈਠਾ ਉੱਥੇ ਵੀ ਲੁਕੋ ਲੁਕੋ ਕੇ ਰੱਖਦਾ। ਅੱਖਾਂ ਵੀ ਜਵਾਬ ਦੇ ਗਈਆਂ, ਕੰਨ ਵੀ ਜਵਾਬ ਦੇ ਗਏ, ਦੇਹ ਵੀ ਜਵਾਬ ਦੇ ਗਈ, ਅਕਲ ਵੀ ਕੋਈ ਨਹੀਂ ਰਹੀ, ਲੇਕਿਨ ਇੱਕ ਮਾਇਆ ਨਹੀਂ ਥੱਕੀ। ਏਕ ਨ ਥਾਕਸ ਮਾਇਆ। ਬਾਬਰੇ ਤੈਂ ਗਿਆਨ ਵਿਚਾਰ ਨਾ ਪਾਇਆ। ਕਹਿੰਦਾ ਬਾਬਰੇ ਤੈਂ ਬਾਰ-ਬਾਰ ਹੁਣ ਜਨਮ ਲੈਣਾ ਹੈ, ਮੁੜ ਮੁੜ ਕੇ ਜੰਮਣਾ ਹੈ। ਬਾਬਰੇ ਕਹਿੰਦੇ ਜਿਹੜਾ ਬਾਰ-ਬਾਰ ਜਨਮ ਲੈਂਦਾ। ਕਹਿੰਦਾ ਬਾਬਰੇ ਤੈਂ ਬਾਰ-ਬਾਰ ਜਨਮ ਲੈਣਾ ਹੈ। ਬਾਬਰੇ ਤੈਂ ਗਿਆਨ ਵਿਚਾਰ ਨਾ ਪਾਇਆ। ਕਹਿੰਦਾ ਗਿਆਨ ਨਹੀਂ ਆਇਆ, ਤੈਂ ਵਿਚਾਰ ਨਹੀਂ ਕੀਤੀ, ਨਾ ਪਾਇਆ, ਨਾ ਤੈਂ ਰੱਬ ਨੂੰ ਪਾਇਆ। ਕਿਉਂ? ਗਿਆਨ ਦੇ ਨਾਲ ਪਰਮਾਤਮਾ ਨੂੰ ਪਾਉਣਾ ਸੀ, ਗਿਆਨ ਤੈਨੂੰ ਮਿਲਿਆ ਨਹੀਂ, ਸ਼ਬਦ ਤੈਨੂੰ ਮਿਲਿਆ ਨਹੀਂ, ਵਿਚਾਰ ਤੈਂ ਕੀਤੀ ਨਹੀਂ, ਹੁਣ ਤੈਂ ਬਾਰ-ਬਾਰ ਜਨਮ ਲੈਣਾ। ਬਾਬਰੇ ਤੈਂ ਗਿਆਨ ਵਿਚਾਰ, ਤੇ ਗਿਆਨ ਤੈਨੂੰ ਹੋਇਆ ਨਹੀਂ ਸੀ, ਤਾਂ ਵਿਚਾਰ ਕਰਨੀ ਸੀ, ਨਾ ਪਾਇਆ, ਇਸ ਕਰਕੇ ਤੈਂ ਰੱਬ ਨੂੰ ਪਾਇਆ ਨਹੀਂ। ਕਿਉਂ? ਗਿਆਨ ਤੈਨੂੰ ਹੋਇਆ ਨਹੀਂ, ਵਿਚਾਰ ਤੈਂ ਕੀਤੀ ਨਹੀਂ। ਤੇ ਅਸੀਂ ਗਿਆਨ ਦੇ ਨਾਲ ਵਿਚਾਰ ਹੁੰਦੀ ਹੈ। ਗਿਆਨ ਇੱਕ ਅੰਜਨ ਹੈ ਜਿਹਦੇ ਨਾਲ ਦਿਖਣ ਲੱਗ ਜਾਂਦਾ ਹੈ। ਗਿਆਨ ਇੱਕ ਸ਼ਬਦ ਹੈ, ਸ਼ਬਦ ਦੇ ਨਾਲ ਰੱਬ ਪ੍ਰਗਟ ਹੁੰਦਾ ਹੈ, ਗਿਆਨ ਦੇ ਨਾਲ ਰੱਬ ਪ੍ਰਗਟ ਹੁੰਦਾ। ਬਾਬਰੇ ਤੈ ਗਿਆਨ, ਕਹਿ ਤੈਨੂੰ ਗਿਆਨ ਨਹੀਂ ਮਿਲਿਆ, ਵਿਚਾਰ ਨਾ, ਕਹਿੰਦੇ ਨਾ ਤੈਂ ਵਿਚਾਰ ਕੀਤੀ, ਨਾ ਪਾਇਆ, ਨਾ ਤੈਂ ਰੱਬ ਨੂੰ ਪਾਇਆ, ਨਾ ਤੈਂ ਗਿਆਨ ਪਾਇਆ, ਨਾ ਤੈਂ ਸ਼ਬਦ ਪਾਇਆ, ਨਾ ਤੈਂ ਰੱਬ ਪਾਇਆ। ਕਿਉਂ? ਗਿਆਨ ਦੇ ਨਾਲ, ਸ਼ਬਦ ਦੇ ਨਾਲ ਰੱਬ ਪਾਇਆ ਜਾਂਦਾ।
ਰੱਬ ਝੂਠੀ ਮੁੱਠੀ ਨਹੀਂ ਪਾਇਆ ਜਾਂਦਾ, ਰੱਬ ਗਿਆਨ ਦੇ ਨਾਲ ਪਾਇਆ ਜਾਂਦਾ। ਗਿਆਨ ਦੀ ਪ੍ਰਾਪਤੀ ਗੁਰੂ ਕੋਲੋਂ, ਜਿਹਦੇ ਨਾਲ ਅਗਿਆਨਤਾ ਖਤਮ ਹੋ ਜਾਂਦੀ ਹੈ, ਪ੍ਰਗਾਸ ਹੋ ਜਾਂਦਾ। ਗਿਆਨ ਅੰਜਨ ਗੁਰਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟੇ, ਨਾਨਕ ਮਨ ਪ੍ਰਗਾਸ। ਕਹਿੰਦੇ ਰੱਬ ਨੇ ਕਿਰਪਾ ਕੀਤੀ, ਫਿਰ ਸੰਤਾਂ ਨਾਲ ਮੇਲ ਹੋ ਗਿਆ, ਫਿਰ ਪ੍ਰਗਾਸ ਹੋ ਗਿਆ। ਪ੍ਰਗਾਸ ਕਦੋਂ ਹੋਣਾ ਹੈ, ਕਦੋਂ ਚਾਨਣਾ ਹੋਣਾ ਹੈ? ਜਦੋਂ ਸੰਤਾਂ ਦੇ ਨਾਲ ਮੇਲ ਹੋਣਾ, ਫਿਰ ਗਿਆਨ ਦੀ ਪ੍ਰਾਪਤੀ ਹੁੰਦੀ ਹੈ, ਫਿਰ ਵਿਚਾਰ ਹੁੰਦੀ ਹੈ, ਫਿਰ ਰੱਬ ਨੂੰ ਪਾਇਆ ਜਾਂਦਾ। ਬਾਬਰੈ ਤੈ ਗਿਆਨ ਵਿਚਾਰ ਨਾ ਪਾਇਆ, ਬਿਰਥਾ ਜਨਮ ਗਵਾਇਆ। ਕਹਿੰਦੇ ਆਪਣਾ ਜਨਮ ਤਾਂ ਬਿਰਥਾ ਹੀ ਗਵਾ ਲਿਆ, ਜਨਮ ਲੇਖੇ ਨਹੀਂ ਲੱਗਾ। ਬੜੇ ਜੋੜ ਘਟਾਓ ਕਰਦਾ ਰਹਿੰਦਾ ਸਾਰੀ ਜ਼ਿੰਦਗੀ, ਕਿੰਨੇ ਵੱਧ ਗਏ, ਕਿੰਨੇ ਘਟ ਗਏ, ਕਿੱਥੇ ਲੈ ਲਈ, ਕਿੱਥੇ ਵੇਚ ਲਈ, ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਬਤੀਤ ਹੋ ਜਾਂਦੀ ਹੈ। ਸਹਿ ਸਿੰਘ, ਜਦੋਂ ਤੱਕ ਸਬਰ ਨਹੀਂ ਆਉਂਦਾ, ਭੁੱਖ ਨਹੀਂ ਮਿਟਦੀ, ਉਨੀ ਦੇਰ ਤੱਕ ਇਹ ਜੀਵਨ ਕਿਸੇ ਲੇਖੇ ਵਿੱਚ ਨਹੀਂ ਲੱਗਦਾ। ਕੇਵਲ ਤੇ ਕੇਵਲ ਇੱਕ ਸ਼ਬਦ ਹੈ ਜਿਹਦੇ ਨਾਲ ਇਹ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਨਹੀਂ, ਇਹ ਤ੍ਰਿਸ਼ਨਾ ਖਤਮ ਨਹੀਂ ਹੁੰਦੀ, ਜਲਦੀ ਹੈ। ਤ੍ਰਿਸ਼ਨਾ ਦਾਧੀ ਜਲ ਮੂਈ, ਜਲ ਜਲ ਕਰੇ ਪੁਕਾਰ, ਸਤਿਗੁਰ ਸੀਤਲ ਜੇ ਮਿਲੇ ਫਿਰ ਜਲੇ ਨਾ ਦੂਜੀ ਵਾਰ। ਜੇ ਸਤਿਗੁਰ ਮਿਲ ਜਵੇ ਫਿਰ ਦੁਬਾਰਾ ਨਹੀਂ ਜਲਦੀ ਇਹ, ਨਹੀਂ ਜਲੀ ਜਾਂਦੀ ਹੈ, ਜੰਮੀ ਜਾਂਦੀ ਹੈ, ਮਰੀ ਜਾਂਦੀ ਹੈ। ਜਦੋਂ ਤੱਕ ਸ਼ਬਦ ਨਹੀਂ ਮਿਲਦਾ ਇਹ ਤ੍ਰਿਸ਼ਨਾ ਭਰਦੀ ਨਹੀਂ। ਝੂਠੀ ਝੂਠੀ ਚਾਹੇ ਸਾਰਾ ਕੁਛ ਕਹੀ ਜਾਵੇ ਬਈ ਬਸ ਹੁਣ, ਬਈ ਹੁਣ ਬਸ, ਫੇਰ ਭੱਜ ਲੈਂਦਾ, ਦੋ ਕੁ ਲੱਕੜੀਆਂ ਲਿਆ ਕੇ ਫੇਰ ਬਾਲ ਲੈਂਦਾ ਅੱਗ, ਫਿਰ ਕਹਿੰਦਾ ਵੀ ਹੁਣ ਬਸ। ਬਸ ਸਾਰੀ ਜ਼ਿੰਦਗੀ ਬਸ ਵਿੱਚ ਹੀ ਲੰਘ ਜਾਂਦੀ ਹੈ। ਐਨੇ ਨੂੰ ਜੰਮ ਆ ਜਾਂਦੇ ਆ, ਬਸ ਕਰਦੇ ਕਰਾਉਂਦੇ ਨੂੰ ਲੈ ਜਾਂਦੇ ਆ। ਬਿਰਥਾ ਜਨਮ ਗਵਾਇਆ। ਭਗਤ ਕਬੀਰ ਜੀ ਕਹਿੰਦੇ ਆਪਣਾ ਜਨਮ ਤਾਂ ਬਿਰਥਾ ਹੀ ਗਵਾ ਲਿਆ, ਜੇ ਤੈਨੂੰ ਗਿਆਨ ਦੀ ਪ੍ਰਾਪਤੀ ਨਹੀਂ ਹੋਈ, ਜੇ ਤੈਂ ਵਿਚਾਰ ਨਹੀਂ ਕੀਤੀ।
ਰਹੋ। ਤਬ ਲਗ ਪ੍ਰਾਣੀ ਤਿਸੇ ਸਰੇਬੋ। ਕਹਿੰਦੇ ਪ੍ਰਾਣੀਆਂ ਉਨੀ ਦੇਰ ਤੱਕ ਸੇਵਾ ਕਰ। ਤਬ ਲਗ ਪ੍ਰਾਣੀ ਤਿਸੇ ਸਰੇਬੋ ਜਬ ਲਗ ਘਟ ਮੈਂ ਸਾਸਾ। ਕਹਿੰਦੇ ਜਿੰਨੀ ਦੇਰ ਤੱਕ ਤੇਰੇ ਸਵਾਸ ਚੱਲਦੇ ਆ ਉਹਦੀ ਸੇਵਾ ਕਰ ਲਾ। ਇੱਧਰ ਨੂੰ ਤਾਂ ਆਉਂਦਾ ਹੀ ਨਹੀਂ, ਇੱਧਰ ਸੇਵਾ ਕਰਨੀ ਨੂੰ ਨਹੀਂ ਆਉਂਦਾ, ਕੰਮਾਂ ਕਾਰਾਂ ਨੂੰ ਬੜਾ ਭੱਜਦਾ। ਧੰਦਾ ਕਰਤਿਆਂ ਨਿਫਲ ਜਨਮ ਗਵਾਇਆ, ਹਰ ਸੁਖ ਦਾਤਾ ਮਨ ਨਾ ਵਸਾਇਆ। ਸਿੱਧ ਸਿੰਘ ਜੀ, ਬਾਣੀ ਨਾ ਇੱਕ ਲਾਲ ਲਕੀਰ ਹੈ, ਇਸ ਤੋਂ ਬਾਹਰ ਜਾਣਾ ਬਹੁਤ ਹਾਨੀਕਾਰਕ ਹੈ। ਬਾਣੀ ਜੋ ਹੁਕਮ ਕਰਦੀ ਹੈ ਉਹੀ ਕੰਮ ਕਰਨਾ ਜੋ ਬਾਣੀ ਕਹਿੰਦੀ ਹੈ, ਜੋ ਸਾਡਾ ਗੁਰੂ ਕਹਿੰਦਾ ਹੈ। ਇਹ ਲਾਲ ਲਕੀਰ ਹੈ। ਜਦੋਂ ਅਸੀਂ ਲਾਲ ਲਕੀਰ ਪਾਰ ਕਰ ਜਾਂਦੇ ਹਾਂ ਫਿਰ ਧਰਮ ਵੀ ਨਸ਼ਟ ਹੋ ਜਾਂਦਾ ਹੈ, ਇਹ ਦੇਹ ਵੀ ਨਸ਼ਟ ਹੋ ਜਾਂਦੀ ਹੈ, ਇਹ ਸੋਨੇ ਦੀ ਲੰਕਾ ਵੀ ਨਸ਼ਟ ਹੋ ਜਾਂਦੀ ਹੈ ਜਦੋਂ ਲਾਲ ਲਕੀਰ ਨੂੰ ਪਾਰ ਕੀਤਾ। ਤਬ ਲਗ ਪ੍ਰਾਣੀ ਤਿਸੇ ਸਰੇਬੋ ਜਬ ਲਗ ਘਟ ਮੈਂ ਸਾਸਾ। ਜੇ ਘਟ ਜਾਏ ਤਾਂ ਭਉ ਨਾ ਜਾਸੀ। ਕਹਿੰਦੇ ਜੇ ਘਟ ਚਲੇ ਭਉ ਹੈ ਤੇਰਾ, ਇਹ ਨਹੀਂ ਜਾਣਾ ਚਾਹੀਦਾ, ਪਿਆਰ ਨਾ ਖਤਮ ਹੋਵੇ। ਹਰ ਕੇ ਚਰਨ ਨਿਵਾਸਾ, ਹਰ ਕੇ ਚਰਨ, ਹਰ ਕੇ ਚਰਨ ਦਾ ਸ਼ਬਦ ਹੈ। ਕਹਿੰਦੇ ਇਹਦਾ ਨਿਵਾਸਾ ਹੋ ਜਵੇ ਇਹ ਦੇਹ ਦੇ ਵਿੱਚ। ਜਦੋਂ ਸ਼ਬਦ ਵਸ ਗਿਆ ਇਸ ਦੇਹ ਦੇ ਵਿੱਚ, ਫਿਰ ਇਹ ਦੇਹ ਅਮਰ ਹੋ ਜਾਂਦੀ ਹੈ, ਫਿਰ ਜੰਮਣ ਮਰਨ ਤੋਂ ਛੁਟਕਾਰਾ ਹੋ ਜਾਂਦਾ ਹੈ। ਕਦੋਂ ਮੁਕਤੀ ਹੁੰਦੀ ਹੈ, ਕਦੋਂ ਕੰਮ ਮੁੱਕਦਾ ਜੰਮਣ ਤੇ ਮਰਨ ਦਾ? ਜਦੋਂ ਸ਼ਬਦ ਦਾ ਵਾਸਾ ਹੁੰਦਾ ਇਸ ਦੇਹ ਦੇ ਵਿੱਚ। ਜਦੋਂ ਸ਼ਬਦ ਇਸ ਦੇਹ ਵਿੱਚ ਰਹਿਣ ਲੱਗ ਜਾਂਦਾ, ਜਦੋਂ ਰੱਬ ਰਹਿਣ ਲੱਗ ਜਾਂਦਾ। ਸ਼ਬਦ ਦਾ ਵਾਸਾ ਹੋਣਾ ਰੱਬ ਦਾ ਵਾਸਾ। ਕਿਉਂ? ਸ਼ਬਦ ਤੇ ਰੱਬ ਵਿੱਚ ਕੋਈ ਫਰਕ ਨਹੀਂ।
ਜਿਸ ਕੋ ਸ਼ਬਦ ਵਸਾਵੈ ਅੰਤਰ। ਅਸੀਂ ਗੁਰੂ ਬਹੁਤ ਜਾਣੀ ਜਾਣਾ, ਜਾਣਦੇ ਆ ਕਿ ਹਲੇ ਸਮਝ ਪਈ ਆ ਕਿ ਨਹੀਂ। ਜਿਸ ਕੋ ਸ਼ਬਦ ਵਸਾਵੇ ਅੰਤਰ, ਕਹਿੰਦੇ ਜਿਹਦੇ ਅੰਦਰ ਦੀ ਜਦ ਸ਼ਬਦ ਵਸ ਜਾਂਦਾ ਹੈ, ਚੂਕੇ ਤਿਸੇ ਪਿਆਸਾ, ਕਹਿੰਦੇ ਉਹਦੀ ਪਿਆਸ ਖਤਮ ਹੋ ਜਾਂਦੀ ਹੈ, ਉਹਦੀ ਭੁੱਖ ਖਤਮ ਹੋ ਜਾਂਦੀ ਹੈ, ਜਿਹਦੇ ਅੰਦਰ ਦੇ ਜਿਹਦੇ ਅੰਦਰ ਦੇ ਵਿੱਚ ਸ਼ਬਦ ਵਸ ਜਾਂਦਾ ਹੈ। ਜਿਸ ਕੋ ਸ਼ਬਦ ਵਸਾਵੇ, ਕਿਹਦੇ ਅੰਦਰ ਜਿਹਦੇ ਸ਼ਬਦ ਵਸ ਜਾਂਦਾ, ਉਹ ਸਦਾ ਵਾਸਤੇ ਹੀ ਵਸ ਜਾਂਦਾ ਹੈ, ਉਹ ਉੱਜੜਦਾ ਨਹੀਂ ਹੈ। ਉੱਜੜਦਾ ਤੇ ਟੱਪਰੀ ਵਾਸ ਹੁੰਦੇ ਨਾ, ਕਦੇ ਇੱਥੇ ਬਹਿ ਗਿਆ, ਉੱਥੇ ਥੋੜ੍ਹੀ ਦੇਰ ਟਿਕਿਆ, ਫਿਰ ਅੱਗੇ ਚਲੇ ਗਿਆ, ਉੱਥੇ ਟਿਕਿਆ, ਫਿਰ ਅੱਗੇ ਚਲੇ ਗਿਆ। ਐਕਣੇ ਕਦੇ ਕੋਈ ਜੂਨ 'ਚ ਜਨਮ ਲੈ ਲਿਆ, ਕਦੇ ਕੋਈ ਜੂਨ 'ਚ ਜਨਮ ਲੈ ਲਿਆ। ਇਹ ਕਦੋਂ ਤੱਕ ਚੱਲਦਾ ਹੈ? ਜਦੋਂ ਤੱਕ ਸ਼ਬਦ ਨਹੀਂ ਵਸਦਾ ਇਸ ਦੇਹ ਦੇ ਵਿੱਚ। ਸ਼ਬਦ ਕਦੋਂ ਵਸਦਾ ਹੈ? ਰੱਬ ਕਦੋਂ ਵਸਦਾ ਹੈ? ਜਦੋਂ ਇਸ ਦੇਹ ਵਿੱਚੋਂ ਗੰਦਗੀ ਚੁੱਕੀ ਜਾਂਦੀ ਹੈ। ਗੰਦਗੀ ਦੇ ਢੇਰ ਤੇ ਨਹੀਂ ਬਹਿਣਾ ਆ ਕੇ ਰੱਬ ਨੇ। ਗੰਦਗੀ ਸਾਡੇ ਅੰਦਰ ਭਰੀ ਪਈ ਹੈ, ਝੂਠ ਸਾਡੇ ਅੰਦਰ ਭਰਿਆ ਪਿਆ, ਉੱਥੇ ਸ਼ਬਦ ਕਿਸ ਤਰ੍ਹਾਂ ਬਹਿ ਸਕਦਾ? ਉੱਥੇ ਨਹੀਂ ਸ਼ਬਦ ਨੇ ਬਹਿਣਾ। ਸ਼ਬਦ ਨੇ ਕਿੱਥੇ ਬਹਿਣਾ? ਜਿੱਥੇ ਹਿਰਦਾ ਸ਼ੁੱਧ ਹੋ ਗਿਆ, ਜਿੱਥੋਂ ਗੰਦਗੀ ਖਤਮ ਹੋ ਗਈ। ਗੰਦਗੀ ਕਿਹੜੀ ਹੈ? ਇਹ ਝੂਠ ਵਾਲੀ, ਇਹ ਚੋਰੀਆਂ ਵਾਲੀ, ਇਹ ਠੱਗੀਆਂ ਵਾਲੀ, ਇਹ ਪਰਾਈ ਔਰਤਾਂ, ਪਰਾਇਆ ਮੰਦਿਆਂ ਵਾਲੀ, ਇਹ ਗੰਦਗੀ ਨਾਲ ਭਰਿਆ ਪਿਆ। ਰੱਬ ਨੂੰ ਵੀ ਲਪੇਟਣਾ ਚਾਹੁੰਦੇ ਆ, ਇਹ ਗੰਦਗੀ ਰੱਬ ਨੂੰ ਵੀ ਲਾਉਣੀ ਚਾਹੁੰਦੇ ਆ। ਨਹੀਂ, ਰੱਬ ਬਹੁਤ ਸਿਆਣਾ, ਰੱਬ ਨੇ ਨਹੀਂ ਆਉਣਾ ਉੱਥੇ। ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਬੀਓ। ਇਹ ਧਰਤੀ ਨੂੰ ਇਹ ਸਾਧ ਲਾ, ਸਵਾਰ ਲੈ, ਫਿਰ ਨਾਮ ਬੀਜ ਇਹਦੇ ਵਿੱਚ। ਜਿਸ ਕੋ ਸ਼ਬਦ ਵਸਾਵੇ ਅੰਤਰ, ਸ਼ਬਦ ਨੇ ਅੰਦਰ ਵਸਣਾ ਮਨ ਦੇ ਵਿੱਚ, ਫਿਰ ਇਹ ਪਿਆਸ ਖਤਮ ਹੋ ਜਾਂਦੀ ਹੈ, ਫਿਰ ਇਹ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ।
ਹੁਕਮੇ ਬੂਝੈ, ਕਹਿੰਦੇ ਹੁਕਮ ਨੂੰ ਬੁੱਝ ਲਾ। ਹੁਕਮ ਕਦੋਂ ਬੁੱਝਿਆ? ਜਦੋਂ ਸ਼ਬਦ ਵਸਿਆ। ਸ਼ਬਦ ਨਾਲ ਚਾਨਣਾ ਹੋ ਜਾਂਦਾ, ਫਿਰ ਦਿਖਣ ਲੱਗ ਜਾਂਦਾ, ਹਨੇਰੇ ਵਿੱਚ ਟੱਕਰਾਂ ਮਾਰਦਾ। ਹੁਕਮੇ ਬੂਝੇ ਚੌਪੜ ਖੇਲੈ, ਕਹਿੰਦੇ ਤਾਂ ਚੌਪੜ ਦੀ ਬਾਜੀ। ਮਨ ਜਿਣ ਢਾਲੇ ਪਾਸਾ, ਕਹਿੰਦੇ ਜਦੋਂ ਮਨ ਨੇ ਜਾਣ ਗਿਆ ਕਿ ਇਹ ਪਾਸਾ ਕਿਵੇਂ ਢਾਲਣਾ ਹੈ, ਕਿਵੇਂ ਇਸ ਦੇਹ ਨੂੰ ਸਪਸ਼ਟ ਕਰਨਾ, ਕਿਵੇਂ ਗੰਦਗੀ ਚੱਕਣੀ ਇਹਦੇ ਵਿੱਚ। ਜੋ ਜਨ ਜਾਨ ਭਜੇ, ਕਹਿੰਦੇ ਜਿਹੜੇ ਜਨ ਭਜਨ ਕਰਦੇ ਹਨ, ਜਾਣਦੇ ਹਨ। ਜੋ ਜਨ ਜਾਨ ਭਜੇ ਅਬਗਿਤ ਕੋ ਤਿਨ ਕਾ ਕੁਛ ਨਾ ਨਾਸਾ, ਕਹਿੰਦੇ ਉਹਨਾਂ ਦਾ ਕਦੇ ਫਿਰ ਨਾਸ ਨਹੀਂ ਹੁੰਦਾ। ਜਿਹੜੇ ਜਨ ਭਜਨ ਕਰਦੇ ਹਨ, ਜਾਣ ਜਾਂਦੇ ਹਨ। ਕਹੋ ਕਬੀਰ ਤੇ ਜਨ ਕਬੂ ਨਾ ਹਾਰੈ, ਕਹਿੰਦੇ ਉਹ ਜਨਾਂ ਦੀ ਕਦੇ ਹਾਰ ਨਹੀਂ ਹੁੰਦੀ। ਟਾਲ ਜਾਏ ਸੋ ਜਾਣੇ ਪਾਸਾ, ਜਿਹੜੇ ਜਾਣ ਜਾਂਦੇ ਹਨ ਕਿ ਪਾਸਾ ਕਿਵੇਂ ਢਾਲਣਾ ਹੈ, ਕਿਵੇਂ ਪ੍ਰਕਾਸ਼ ਹੋਣਾ ਹੈ, ਕਿਸ ਤਰ੍ਹਾਂ ਚਾਨਣਾ ਹੁੰਦਾ। ਜਿਨ੍ਹਾਂ ਨੂੰ ਗਿਆਨ ਹੋ ਜਾਂਦਾ, ਕਹਿੰਦੇ ਉਹਨਾਂ ਦੀ ਕਦੇ ਹਾਰ ਨਹੀਂ ਹੁੰਦੀ। ਜਿਨ੍ਹਾਂ ਨੂੰ ਗਿਆਨ ਦੀ ਪ੍ਰਾਪਤੀ ਹੋ ਜਾਂਦੀ, ਉਹ ਸਦਾ ਹੀ ਜਾਗਦੇ ਰਹਿੰਦੇ ਹਨ। ਸੂਹੀ ਲਲਿਤ ਕਬੀਰ ਏਕ ਕੋਟ ਪੰਚ ਸਕਦਾਰਾ, ਕਹਿੰਦੇ ਪੰਜ ਸਿਕਦਾਰ ਆ ਇਹਦੇ ਵਿੱਚ। ਸਿਕਦਾਰ ਨਾ ਵੈਸੇ ਅਫਸਰਾਂ ਨੂੰ ਕਹਿੰਦੇ ਆ। ਇਹ ਪੰਜ ਸਕਦਾਰ ਨਾ ਇਧਰ ਦੇਹ ਦੇ ਵਿੱਚ ਵੀ ਹੈਗੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਪੰਚੇ ਮੰਗੇ ਹਾਲਾ, ਇਹ ਪੰਜੇ ਆਪਣਾ ਸਮਾਨ ਮੰਗਦੇ ਆ, ਹਾਲਾ ਮੰਗਦੇ ਆ। ਜਿਮੀ ਨਹੀਂ ਮੈਂ ਕਿਸੇ ਕੀ ਬੋਈ, ਕਹਿੰਦੇ ਮੈਂ ਕੋਈ ਜ਼ਮੀਨ ਵਾਹੀ ਨਹੀਂ, ਬੀਜੀ ਨਹੀਂ, ਮੈਂ ਕਿਸ ਤਰ੍ਹਾਂ ਇਹਨਾਂ ਨੂੰ ਹਾਲਾ ਦੇਵਾਂ। ਐਸਾ ਦੇਨ ਦਖਾਲਾ, ਕਹਿੰਦਾ ਬੜਾ ਔਖਾ ਹਾਲਾ ਦੇਣਾ। ਹਰ ਕੇ ਲੋਗਾ ਮੈਂ ਕੋ ਨਿਤ ਡੱਸੇ ਪਟਵਾਰੀ, ਕਹਿੰਦੇ ਫਿਰ ਪਟਵਾਰੀ ਰੋਜ਼ ਮੰਗਦਾ, ਪਟਵਾਰੀ ਆ ਜਾਂਦਾ ਢਾਲ ਲੈਣ, ਜ਼ਮੀਨ ਵਾਹੀ ਨਹੀਂ, ਪਟਵਾਰੀ ਆ ਗਿਆ। ਉੱਪਰ ਪੂਜਾ ਕਰ ਮੈਂ ਗੁਰ ਪਹਿ ਪੁਕਾਰਿਆ, ਕਹਿੰਦੇ ਫਿਰ ਤਾਂ ਮੈਂ ਗੁਰੂ ਕੋਲ ਗਿਆ, ਗੁਰੂ ਨੂੰ ਪੁਕਾਰ ਕੀਤੀ। ਤਿਨਹੋਂ ਲਿਆ ਉਬਾਰੀ, ਕਹਿੰਦੇ ਗੁਰੂ ਨੇ ਮੇਰਾ ਫਿਰ ਉਧਾਰ ਕਰ ਦਿੱਤਾ।
ਨੌ ਢਾਡੀ ਦਸ ਮੁਸਫ ਧਾਵੇ ਰਹੀਅਤ ਬਸਨ ਨਾ ਦੇਹੀ। ਕਹਿੰਦੇ ਨਹੀਂ ਤਾਂ ਮੈਨੂੰ ਇਹ ਬਸਣ ਨਹੀਂ ਦਿੰਦੇ, ਰਹਿਣ ਨਹੀਂ ਦਿੰਦੇ। ਡੋਰੀ ਪੂਰੀ ਮਾਪੀ ਨਾਹੀ ਬਹੁ ਬਿਸਟਾਹਾ ਲਾਹੀ। ਕਹਿੰਦੇ ਪੂਰਾ ਨਾਪ ਤੋਲ ਵੀ ਨਹੀਂ ਕੀਤਾ ਕਿ ਕਿੰਨੀ ਜ਼ਮੀਨ ਵਾਹੀ ਹੈ, ਕਿੰਨੀ ਬਾਕੀ ਹੈ। ਬਹਿਰਤ ਘਰ ਏਕ ਪੁਰਖ ਸਮਾਇਆ ਉਨ ਦੀਆ ਨਾਮ ਲਿਖਾਈ। ਕਹਿੰਦੇ ਫਿਰ ਬਿਹਤਰ ਘਰ ਦੇ ਵਿੱਚ ਇੱਕ ਪੁਰਖ ਮਿਲ ਗਿਆ ਮੈਨੂੰ, ਅਕਾਲ ਪੁਰਖ ਮਿਲ ਗਿਆ। ਉਹਨੇ ਮੈਨੂੰ ਫਿਰ ਇੱਕ ਨਾਮ ਲਿਖਾ ਦਿੱਤਾ, ਉਹਨੇ ਮੈਨੂੰ ਸ਼ਬਦ ਦੇ ਦਿੱਤਾ। ਉਨ ਦੀਆ ਨਾਮ ਲਿਖਾਈ, ਜਦੋਂ ਮੈਨੂੰ ਉਹਨੇ ਨਾਮ ਲਿਖਾ ਦਿੱਤਾ, ਸ਼ਬਦ ਲਿਖਾ ਦਿੱਤਾ। ਧਰਮ ਰਾਏ ਕਾ ਦਫ਼ਤਰ ਸੋਧਿਆ। ਕਹਿੰਦੇ ਧਰਮ ਰਾਜ ਦਾ ਦਫ਼ਤਰ ਫਿਰ ਸੋਧਿਆ ਗਿਆ। ਬਾਕੀ ਰਿਜਮ ਨਾ ਕਾਈ, ਕਹਿੰਦਾ ਕੋਈ ਬਾਕੀ ਨਹੀਂ ਨਿਕਲੀ, ਸਾਰਾ ਪੂਰਾ ਹੋ ਗਿਆ। ਦਫ਼ਤਰ ਸੋਧ ਦਿੱਤਾ ਧਰਮਰਾਜ ਦਾ, ਜਿੱਥੇ ਹਿਸਾਬ ਕਿਤਾਬ ਹੋਣਾ। ਸੰਤਾਂ ਕੋ ਮਤ ਕੋਈ ਨਿੰਦੋ। ਆਖਰ ਜਾ ਕੇ ਨਿਬੇੜਾ ਕਰਦੇ ਆ ਭਗਤ ਕਬੀਰ। ਕਹਿੰਦੇ ਭਾਈ ਕੋਈ ਸੰਤਾਂ ਦੀ ਨਿੰਦਿਆ ਨਾ ਕਰੇ। ਕਿਉਂ? ਸੰਤਾਂ ਕੋ ਮਤ ਨਿੰਦੋ ਕੋਈ, ਸੰਤ ਰਾਮ ਹੈ ਏਕੋ। ਕਹਿੰਦੇ ਸੰਤ ਤੇ ਰਾਮ ਇੱਕੋ ਹੈ, ਸੰਤ ਤੇ ਰੱਬ ਵਿੱਚ ਕੋਈ ਫਰਕ ਨਹੀਂ, ਲੇਕਿਨ ਸਾਡੇ ਮਨ ਵਿੱਚ ਫਰਕ ਹੈ। ਅਸੀਂ ਰੱਬ ਨੂੰ ਹੋਰ ਸਮਝਦੇ ਹਾਂ, ਸੰਤਾਂ ਨੂੰ ਹੋਰ ਸਮਝਦੇ ਹਾਂ। ਲੇਕਿਨ ਬਾਣੀ ਕਹਿੰਦੀ ਸੰਤ ਤੇ ਰਾਮ ਵਿੱਚ ਕੋਈ ਫਰਕ ਨਹੀਂ। ਸੰਤ ਰਾਮ ਹੈ ਏਕੋ, ਨਾਨਕ ਸਾਧ ਪ੍ਰਭ ਭੇਦ ਨਾ ਪਾਈ। ਕਹਿੰਦੇ ਭਾਈ ਸਾਧ ਤੇ ਰੱਬ ਵਿੱਚ ਕੋਈ ਫਰਕ ਨਹੀਂ, ਨਿੰਦਿਆ ਨਾ ਕਰੋ ਕਹਿੰਦੇ ਸੰਤਾਂ ਦੀ। ਸੰਤਾਂ ਕੋ ਮਤ ਕੋਈ ਨਿੰਦੋ, ਸੰਤ ਰਾਮ ਹੈ ਏਕੋ। ਕਹੋ ਕਬੀਰ ਮੈਂ ਸੋ ਗੁਰੂ ਪਾਇਆ। ਕਹਿੰਦੇ ਮੈਂ ਤਾਂ ਗੁਰੂ ਨੂੰ ਪਾ ਲਿਆ। ਜਾਂ ਕਾ ਨੌ ਬਬੇਕੋ, ਕਹਿੰਦੇ ਜਿਹਦਾ ਨੌ ਬਬੇਕੋ ਹੈ, ਜਿਹਨੂੰ ਬਹੁਤ ਵੱਡਾ ਹੈ, ਬਹੁਤ ਸਿਆਣਾ ਹੈ। ਮੈਂ ਉਸ ਨੂੰ ਆਪਣੇ ਗੁਰੂ ਨੂੰ ਪਾ ਲਿਆ, ਮੈਂ ਰੱਬ ਨੂੰ ਪਾ ਲਿਆ। ਕਹੇ ਕਬੀਰ ਮੈਂ ਸੋ ਗੁਰੂ ਪਾਇਆ। ਕਹਿੰਦਾ ਮੈਂ ਤਾਂ ਸੋ ਉਸ ਗੁਰੂ ਨੂੰ ਪਾ ਲਿਆ। ਇਸ ਕਾ ਨੌ, ਕਹਿੰਦੇ ਜਿਹੜਾ ਨੌ ਹੈ ਇਹ ਰੱਬ ਹੈ। ਨੌ ਸਿਆਣਾ ਹੈ, ਨੌ ਰੱਬ ਹੈ, ਨੌ ਪਰਮਾਤਮਾ ਹੈ।
ਨਾਮ ਹੀ ਸ਼ਬਦ ਹੈ, ਨਾਮ ਹੀ ਰੱਬ ਹੈ, ਨਾਮ ਹੀ ਸੰਤ ਹੈ, ਕੋਈ ਫਰਕ ਨਹੀਂ ਹੈ। ਭਗਤ ਕਬੀਰ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਸ ਮਨੁੱਖ ਨੂੰ ਸੱਚਖੰਡ 'ਚ ਲੈ ਕੇ ਜਾਂਦੇ ਆ। ਜਿਹੜਾ ਬਾਣੀ ਦੇ ਹੁਕਮ ਨੂੰ ਮੰਨ ਲੈਂਦਾ ਉਹ ਸੱਚਖੰਡ ਪਹੁੰਚ ਜਾਂਦਾ, ਨਹੀਂ ਚੁਰਾਸੀ ਲੱਖ ਜੂਨ ਦੇ ਵਿੱਚ ਭਟਕਦਾ। ਸੋ ਆਓ ਆਪਾਂ ਬਾਣੀ ਨਾਲ ਜੁੜੀਏ, ਬਾਣੀ ਨੂੰ ਪੜ੍ਹੀਏ, ਬਾਣੀ ਨੂੰ ਸੁਣੀਏ, ਬਾਣੀ ਤੇ ਅਮਲ ਕਰੀਏ। ਇਹ ਉਪਦੇਸ਼ ਹੈ ਜਿਹੜਾ, ਇਹਨੂੰ ਜਦੋਂ ਸੁਣ ਕੇ ਹਿਰਦੇ 'ਚ ਵਸਾਵਾਂਗੇ ਫਿਰ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ, ਚੁਰਾਸੀ ਲੱਖ ਜੂਨ ਤੋਂ ਛੁਟਕਾਰਾ ਹੋ ਜਾਂਦਾ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।